ਲਗਜ਼ਰੀ ਗੱਡੀਆਂ ਦੇ ਵਿੱਚ ਬੈਠ ਕੇ ਤੇ ਰੇਸ ਲਗਾਉਂਦੇ ਨੇ ਔਰ ਗੱਡੀਆਂ ਬੇਕਾਬੂ ਹੋ ਜਾਂਦੀਆਂ ਨੇ ਤੇ ਬੇਕਾਬੂ ਹੋਣ ਤੋਂ ਬਾਅਦ ਭਿਆਨਕ ਹਾਦਸਾ ਵਾਪਰਦਾ ਹੈ। ਜੀ ਹਾਂ, ਗੱਡੀ ਦੇ ਵਿੱਚ ਛੇ ਦੇ ਕਰੀਬ ਵਿਦਿਆਰਥੀ ਜਿਹੜੇ ਉਹ ਸਵਾਰ ਸੀ, ਜਿਨ੍ਹਾਂ ਦੇ ਵਿੱਚ ਦੋ ਕੁੜੀਆਂ ਨੇ ਤੇ ਚਾਰ ਨੌਜਵਾਨ ਸੀ। ਚਾਰਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ, ਜਦਕਿ ਦੋ ਲੜਕੀਆਂ ਨੂੰ, ਦੋ ਵਿਦਿਆਰਥਣਾਂ ਜਿਹੜੀਆਂ ਸੀ, ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਹਾਲਤ ਉਹਨਾਂ ਦੀ ਬਹੁਤ ਹੀ ਗੰਭੀਰ ਦੱਸੀ ਗਈ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇਖ ਕੇ ਰੂਹ ਕੰਬ ਜਾਂਦੀ ਹੈ, ਇੰਨਾ ਭਿਆਨਕ ਹਾਦਸਾ ਜਿਹੜਾ ਉਹ ਵਾਪਰਿਆ। ਤਾਂ ਪਟਿਆਲਾ ਦੇ ਵਿੱਚ ਬੀਤੀ ਰਾਤ ਇਹ ਹਾਦਸਾ ਵਾਪਰਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਕਰੀਨ ਦੇ ਉੱਪਰ ਤਸਵੀਰਾਂ ਦਿਖਾ ਰਹੇ ਹਾਂ। ਲਗਜ਼ਰੀ ਗੱਡੀਆਂ ਦੇ ਵਿੱਚ ਬੈਠ ਕੇ ਦਰਅਸਲ ਹੋਟਲ ਦੇ ਵਿੱਚੋਂ ਇਹ ਪਾਰਟੀ ਕਰਕੇ ਨਿਕਲੇ ਸੀ ਔਰ ਪਾਰਟੀ ਕਰਨ ਤੋਂ ਬਾਅਦ ਦੇ ਵਿੱਚ ਜਿਉਂ ਹੀ ਗੱਡੀਆਂ ਦੇ ਵਿੱਚ ਬੈਠਦੇ ਆ ਤਾਂ ਰੇਸ ਲਾ ਲੈਂਦੇ ਆ ਗੱਡੀ ਦੇ ਵਿੱਚ ਬੈਠ ਕੇ। ਲਗਜ਼ਰੀ ਇੰਡੈਵਰ ਗੱਡੀ ਹੈ ਔਰ ਜਦੋਂ ਉਸ ਗੱਡੀ ਦੇ ਵਿੱਚ ਬੈਠ ਕੇ ਰੇਸ ਲਗਾਈ ਜਾਂਦੀ ਹੈ ਤਾਂ ਗੱਡੀ, ਰਾਤ ਦਾ ਸਮਾਂ ਸੀ, ਰਾਤ ਨੂੰ ਗੱਡੀ ਜਿਹੜੀ ਹੈ ਉਹ ਬੇਕਾਬੂ ਹੋ ਗਈ ਔਰ ਬੇਕਾਬੂ ਹੋ ਕੇ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ। ਪਰਖੱਚੇ ਤੱਕ ਗੱਡੀ ਦੇ ਉੱਡ ਜਾਂਦੇ ਨੇ। ਛੇ ਵਿਦਿਆਰਥੀ ਸੀ, ਛੇਆਂ ਦੇ ਵਿੱਚੋਂ ਦੋ ਜਣੀਆਂ ਲੜਕੀਆਂ ਸੀਗੀਆਂ ਔਰ ਚਾਰ ਇਹ ਲੜਕੇ ਸੀ, ਜਿਨ੍ਹਾਂ ਦੇ ਵਿੱਚੋਂ ਹੁਣ ਚਾਰ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਗੱਡੀ ਦੇ ਪਰਖੱਚੇ ਤੱਕ ਜਿਹੜੇ ਹੈ ਉਹ ਉੱਡ ਚੁੱਕੇ ਹੈ। ਤਸਵੀਰਾਂ ਦੇਖ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ, ਇੰਨਾ ਕੁ ਭਿਆਨਕ ਇਹ ਹਾਦਸਾ ਵਾਪਰਿਆ। ਤਾਂ ਰੇਸਾਂ ਲਾ ਰਹੇ ਸੀ ਔਰ ਰੇਸਾਂ ਲਾਉਂਦਿਆਂ ਹੀ ਇਹਨਾਂ ਦੇ ਨਾਲ ਇਹ ਦਰਦਨਾਕ ਭਾਣਾ ਵਾਪਰ ਗਿਆ ਹੈ। ਗੱਡੀਆਂ ਬੇਕਾਬੂ ਹੋ ਜਾਂਦੀਆਂ ਨੇ, ਬੇਕਾਬੂ ਹੋ ਕੇ ਤੇ ਗੱਡੀ ਦਾ ਐਕਸੀਡੈਂਟ ਹੁੰਦਾ ਹੈ ਤੇ ਐਕਸੀਡੈਂਟ ਹੋਣ ਤੋਂ ਬਾਅਦ ਚ ਇਹ ਗੱਡੀ ਆਪ ਹੀ ਦੱਸ ਦਿੰਦੀ ਹੈ ਕਿ ਰਫ਼ਤਾਰ ਕਿੰਨੀ ਜ਼ਿਆਦਾ ਸੀ ਔਰ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਗੱਡੀ ਦੀ ਰਫ਼ਤਾਰ ਜਿਹੜੀ ਉਹ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਕਾਰਨ ਗੱਡੀ ਬੇਕਾਬੂ ਹੋਈ। ਗੱਡੀ ਦੀ ਪਹਿਲਾਂ ਇੱਕ ਗੱਡੀ ਦੇ ਨਾਲ ਟੱਕਰ ਹੋਈ ਤੇ ਉਸ ਤੋਂ ਬਾਅਦ ਦੇ ਵਿੱਚ ਦਰਖਤ ਦੇ ਨਾਲ ਜਾ ਕੇ ਉਹ ਗੱਡੀ ਟਕਰਾਉਂਦੀ ਹੈ ਔਰ ਚਕਨਾਚੂਰ ਹੋ ਜਾਂਦੀ ਹੈ ਗੱਡੀ। ਔਰ ਇਹ ਤਸਵੀਰ ਵੀ ਤੁਸੀਂ ਉਸ ਨੌਜਵਾਨ ਦੀ ਦੇਖ ਪਾ ਰਹੇ ਹੋ। ਚਾਰ ਨੌਜਵਾਨ ਸੀ, ਚੌਵਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਦੋ ਲੜਕੀਆਂ ਦੋ ਲੜਕੀਆਂ ਇੰਨੀਆਂ ਕੁ ਗੰਭੀਰ ਰੂਪ ਦੇ ਜ਼ਖਮੀ ਹੈ ਜਿਨ੍ਹਾਂ ਨੂੰ ਪੀਜੀ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਇਹ ਖੌਫਨਾਕ ਘਟਨਾ ਵਾਪਰੀ ਹੈ। ਰੇਸਾਂ ਲਾ ਰਹੇ ਸੀ ਅੱਧੀ ਰਾਤ ਨੂੰ, ਪਾਰਟੀ ਖਤਮ ਕੀਤੀ, ਇੰਜੋਏ ਕੀਤਾ ਹੋਟਲ ਦੇ ਵਿੱਚ ਪਹਿਲਾਂ ਤੇ ਫਿਰ ਲਗਜ਼ਰੀ ਗੱਡੀ ਦੇ ਵਿੱਚ ਬੈਠ ਕੇ ਤੇ ਰੇਸਾਂ ਲਗਾ ਲੀਆਂ ਤੇ ਉਹਦਾ ਹੁਣ ਖਾਮਿਆਜ਼ਾ ਬੜਾ ਹੀ ਬੁਰੇ ਤਰੀਕੇ ਦੇ ਨਾਲ ਇਹਨਾਂ ਨੂੰ ਭੁਗਤਣਾ ਪਿਆ। ਛੇ ਦੇ ਛੇ ਵਿਦਿਆਰਥੀ ਸੀ, ਦੋ ਵਿਦਿਆਰਥਣਾਂ ਸੀਗੀਆਂ, ਚਾਰ ਨੌਜਵਾਨ ਸੀ। ਚੌਵਾਂ ਨੌਜਵਾਨਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ, ਜਦਕਿ ਦੋ ਲੜਕੀਆਂ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਜਿਨ੍ਹਾਂ ਦੀ ਹਾਲਤ ਬਹੁਤ ਹੀ ਗੰਭੀਰ ਦੱਸੀ ਗਈ ਹੈ। ਔਰ ਗੱਡੀ ਦੀਆਂ ਤਸਵੀਰਾਂ ਦੇਖ ਕੇ ਜੋ ਹਾਲਾਤ ਗੱਡੀ ਦੇ ਬਣੇ ਹੈ। ਇਹ ਦੇਖ ਕੇ ਰੂਹ ਕੰਬ ਜਾਂਦੀ ਹੈ ਕਿ ਉਸ ਸਮਾਂ ਉਹ ਕਿੰਨਾ ਭਿਆਨਕ ਐਕਸੀਡੈਂਟ ਹੋਇਆ ਹੋਵੇਗਾ ਜਿਸ ਸਮੇਂ ਇਹਨਾਂ ਚਾਰਾਂ ਨੌਜਵਾਨਾਂ ਦੀ ਜਾਨ ਚਲੀ ਗਈ ਹੈ ਇਸ ਹਾਦਸੇ ਦੇ ਵਿੱਚ। ਤਾਂ ਅਸੀਂ ਤੁਹਾਨੂੰ ਵੀ ਇਹੀ ਰਿਕੁਐਸਟ ਕਰਦੇ ਹਾਂ ਕਿ ਗੱਡੀਆਂ ਦੀਆਂ ਰੇਸਾਂ ਨਾ ਲਗਾਇਆ ਕਰੋ, ਆਪਣੀ ਸਪੀਡ ਜਿਹੜੇ ਵਾਹਨ ਦੀ ਹੁੰਦੀ ਹੈ ਉਹ ਲਿਮਟ ਦੇ ਵਿੱਚ ਰੱਖਿਆ ਕਰੋ, ਕੰਟਰੋਲ ਦੇ ਵਿੱਚ ਰੱਖਿਆ ਕਰੋ। ਹੁਣ ਇਹ ਚਾਰ ਮਾਪਿਆਂ ਦੇ ਪੁੱਤ ਜਿਹੜੇ ਹੈ ਇਸ ਦੁਨੀਆ ਦੇ ਵਿੱਚ ਦੁਬਾਰਾ ਨਹੀਂ ਆਉਣੇ, ਕਿਉਂਕਿ ਬੜੀ ਹੀ ਭਿਆਨਕ ਮੌਤ ਉਹਨਾਂ ਨੂੰ ਮਿਲੀ ਹੈ ਔਰ ਉਹ ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ ਜਦੋਂ ਕਿ ਚਾਰ ਦੇ ਚਾਰ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਬਰੋਡ ਡੈੱਡ ਪਏ ਹੁੰਦੇ ਆ, ਮੌਤ ਹੋਈ ਹੁੰਦੀ ਹੈ ਔਰ ਕਿਸੇ ਦਾ ਗਲਾ ਜਿਹੜਾ ਉਹ ਕੱਟਿਆ ਗਿਆ ਹੈ, ਕਿਸੇ ਦੇ ਸਿਰ ਦੇ ਵਿੱਚ ਕਹਿ ਲਈ ਤਾਂ ਉਹਦੇ ਦੋ ਟੋਟੇ ਹੋ ਚੁੱਕੇ ਨੇ। ਇਸ ਤਰੀਕੇ ਦੀਆਂ ਭਿਆਨਕ ਤਸਵੀਰਾਂ ਸੀ, ਰੂਹ ਕੰਬ ਜਾਂਦੀ ਹੈ ਉਹ ਭਿਆਨਕ ਤਸਵੀਰਾਂ ਦੇਖ ਕੇ। ਤਾਂ ਇਹ ਦੇਖ ਹੀ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜਾ ਆ ਗੱਡੀਆਂ ਦੀਆਂ ਪਲਟੀਆਂ ਵੱਜੀਆਂ ਹੋਈਆਂ ਨੇ, ਗੱਡੀਆਂ ਪਲਟੀਆਂ ਹੋਈਆਂ ਨੇ, ਰੁੱਖਾਂ ਦੇ ਨਾਲ ਟੱਕਰ ਹੁੰਦੀ ਹੈ ਤੇ ਹੁਣ ਚਾਰ ਦੇ ਚਾਰ ਨੌਜਵਾਨ ਜਿਹੜੇ ਆ।